ਥੋੜ੍ਹੇ ਵੱਧ ਰਹੇ ਹੈ, ਉਸ ਨੂੰ ਲੈ ਕੇ ਅਸੀਂ ਲੋਕਾਂ ਨੂੰ ਬੇਸਿਕਲੀ ਅਪੀਲ ਕਰਨੀ ਸੀ ਵੀ ਜਿਹੜਾ, ਕਿਉਂਕਿ ਲੋਕਾਂ ਦੇ ਯੋਗਦਾਨ ਬਿਨਾਂ ਇਸ ਤੋਂ ਕੰਟਰੋਲ ਕਰਨਾ ਮੁਸ਼ਕਿਲ ਹੈ। ਜਿੰਨਾ ਚਿਰ ਆਪਾਂ ਆਲੇ ਦੁਆਲੇ ਸਫਾਈ ਨਹੀਂ ਰੱਖਾਂਗੇ, ਪਾਣੀ ਨਹੀਂ ਜਿਹੜਾ ਖੜ੍ਹਦਾ ਉਹਨੂੰ ਹਟਾਉਣਾ ਹੈ, ਕੋਈ ਉੱਪਰ ਟੈਂਕੀਆਂ ਉੱਥੇ ਢੱਕਿਆ ਢੱਕਿਆ ਹੋਣਾ ਚਾਹੀਦਾ ਤਾਂ ਕਿ ਉੱਥੇ ਲਾਰਵਾ ਨਾ ਬਣੇ। ਪਲੱਸ ਅਸੀਂ ਜਿਹੜਾ ਜਿਵੇਂ ਹੁਣ ਤੱਕ ਸਾਡੇ ਕੋਲ ਇੱਕ ਸੌ ਬਾਹਠ ਕੇਸਿਸ ਆ ਚੁੱਕੇ ਡੇਂਗੀ ਦੇ, ਅਤੇ ਜਿਹੜੇ ਐਕਟਿਵ ਹੈ ਉਹ ਛਿਆਲੀ ਕੇਸਿਸ ਹੈ, ਬਟ ਟੱਚਵੁੱਡ ਹੈ ਵੀ ਸਾਰੇ ਪੇਸ਼ੈਂਟ ਸਟੇਬਲ ਹੈ। ਕੁਝ ਸਾਡੇ ਸਰਕਾਰੀ ਹਸਪੀਟਲ 'ਚ ਅਠਾਰਾਂ ਉੱਨੀ ਕੇਸ ਐਡਮਿਟ ਨੇ, ਕੁਝ ਬਾਕੀ ਪ੍ਰਾਈਵੇਟ 'ਚ ਵੀ ਐਡਮਿਟ ਹੈ, ਬਟ ਸਭ ਸਟੇਬਲ ਪੇਸ਼ੈਂਟ ਨੇ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਡੇ ਇੱਥੇ ਗੌਰਮੈਂਟ ਸੈਟਅਪ 'ਚ ਮੈਡੀਸਿਨ ਸਪੈਸ਼ਲਿਸਟ ਅਵੇਲੇਬਲ ਨੇ, ਚੌਵੀ ਇੰਟੂ ਸੱਤ ਅਵੇਲੇਬਲ ਹੈ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਉਸ ਪ੍ਰੋਪਰ ਇੱਥੇ ਫੈਸਿਲਿਟੀ ਦਿੱਤੀ ਵੀ ਹੈ। ਪਲੱਸ ਇਹੀ ਮੇਰਾ ਸੀਗਾ ਵੀ ਜਿਹੜਾ ਪਾਣੀ ਜੋ ਹੈ ਉਹ ਨਾ ਖੜ੍ਹਾ ਹੋਣ ਦਿੱਤਾ ਜਾਵੇ, ਅਤੇ ਸਾਡੀ ਜਿਹੜੀ ਟੀਮਸ ਵਰਕ ਕਰ ਰਹੀਆਂ ਪੂਰੇ ਡਿਸਟ੍ਰਿਕਟ ਤਾਂ ਸਾਡੀ ਇੱਕ ਸੌ ਵੀਹ ਟੀਮਸ ਅਸੀਂ ਬਣਾਈਆਂ ਵੀ ਹੈ ਅਰਬਨ ਅਤੇ ਰੂਰਲ ਨੂੰ ਮਿਲਾ ਕੇ, ਅਤੇ ਜਿਹੜਾ ਇਸ ਟਾਈਮ ਕੇਸਿਸ ਹੈ ਜ਼ਿਆਦਾ ਹੰਡਰਡ ਪਲੱਸ ਕੇਸਿਸ ਤਾਂ ਇਕੱਲੇ ਫਾਜ਼ਿਲਕਾ ਅਰਬਨ ਦੇ ਹੈ। ਉਸ ਨੂੰ ਵੇਖਦੇ ਹੋਏ ਅਸੀਂ ਫਾਜ਼ਿਲਕਾ 'ਚ ਹੋਰ ਐਕਟਿਵਲੀ ਆਪਦੀ ਐਕਟੀਵਿਟੀ ਨੂੰ ਕਰਨ ਲਈ ਇੱਕ ਸੋਲਾਂ ਟੀਮਸ ਬਣਾਈਆਂ। ਹਰ ਟੀਮ 'ਚ ਅਸੀਂ ਤਿੰਨ ਹੈਲਥ ਵਰਕਰ ਐਡ ਕੀਤੇ ਹੈ, ਪਲੱਸ ਆਸ਼ਾ ਵਰਕਰਸ ਹੈ, ਪਲੱਸ ਬਰੀਡਿੰਗ ਚੈੱਕਰ ਹੈ ਜਿਹੜੇ ਡੋਰ ਟੂ ਡੋਰ ਜਾਂਦੇ ਆ, ਜਿੱਥੇ ਵੀ ਕਿਤੇ ਲਾਰਵਾ ਮਿਲਦਾ ਉਹਨੂੰ ਡਿਸਟਰੋਏ ਕੀਤਾ ਜਾਂਦਾ ਅਤੇ ਜਿੱਥੇ ਪੋਜ਼ੀਟਿਵ ਕੇਸ ਹੈ ਉੱਥੇ ਸਪਰੇਅ ਕੀਤੀ ਜਾਂਦੀ ਹੈ। ਫੋਗਿੰਗ ਸਾਡੇ ਈਓ ਸਾਹਿਬ ਨਾਲ ਮਿਲ ਕੇ ਕਮੇਟੀ ਨਾਲ, ਅਤੇ ਫੋਗਿੰਗ ਤਾਂ ਸਾਰਾ ਇਹੀ ਕੋਸ਼ਿਸ਼ ਹੈ ਵੀ ਸਾਰਾ ਜਿਹੜਾ ਆਪਣਾ ਅਰਬਨ ਏਰੀਆ ਟੋਟਲੀ ਕਵਰ ਕੀਤਾ ਜਾਵੇ, ਅਤੇ ਐਕਟੀਵਿਟੀ ਸਾਡੀ ਪ੍ਰੋਪਰ ਚੱਲ ਰਹੀ ਹੈ। ਪਰ ਫਿਰ ਵੀ ਆਪਾਂ ਡੇਂਗੂ ਸੀਜ਼ਨ ਨੂੰ ਵੇਖਦੇ ਹੋਏ ਕੇਸਿਸ ਜਿਵੇਂ ਵੱਧ ਰਹੇ ਨੇ, ਅਤੇ ਮੇਰੀ ਇਹੀ ਅਪੀਲ ਹੈ ਲੋਕਾਂ ਨੂੰ ਵੀ ਸਾਨੂੰ ਪੂਰਾ ਸਾਡੀਆਂ ਟੀਮਸ ਨੂੰ ਯੋਗਦਾਨ ਦੇਣ। ਜਦੋਂ ਵੀ ਕੋਈ ਟੀਮ ਆਉਂਦੀ ਹੈ ਤਾਂ ਉਹਨੂੰ ਆਪਦਾ ਜਿਹੜਾ ਕੰਮ ਕਰਨ ਦਿੱਤਾ ਜਾਵੇ, ਬਈ ਕਿਸੇ ਤਰ੍ਹਾਂ ਦਾ ਉਹ ਨਾ ਆਵੇ ਪ੍ਰੋਬਲਮ, ਵੀ ਜੇ ਬਰੀਡਿੰਗ ਚੈੱਕ ਕਰਦੇ ਆ ਤਾਂ ਉਹਨਾਂ ਨੂੰ ਕਰਨ ਦਿਓ, ਤਾਂ ਕਿ ਇਹਦੇ 'ਚ ਫਾਇਦਾ ਆਪਣਾ ਹੀ ਹੈ। ਜੇ ਇੱਕ ਦੂਜੇ ਤੋਂ ਫੈਲੂਗਾ ਤਾਂ ਵਧਣ ਦੇ ਹੋਰ ਚਾਂਸਿਸ ਹੁੰਦੇ ਆ। ਇਸੇ ਲਈ ਮੇਰੀ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਬਈ ਜੋ ਟੀਮ ਸਾਡੀ ਉੱਥੇ ਵਿਜ਼ਿਟ ਕਰਦੀ ਹੈ ਉਹਨੂੰ ਕਾਈਂਡਲੀ ਕੋਆਪਰੇਟ ਕੀਤਾ ਜਾਵੇ ਤਾਂ ਕਿ ਆਪਾਂ ਇਸ ਨੂੰ ਕੰਟਰੋਲ ਕਰ ਸਕੀਏ।
ਸਰ, ਕੋਈ ਪ੍ਰੋਬਲਮ ਆ ਵੀ ਰਹੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਟੀਮਾਂ ਪਹੁੰਚ ਰਹੀਆਂ ਉਹਨਾਂ ਦਾ ਜਿਹੜਾ ਨਾਲ ਸਾਥ ਦਿੱਤਾ ਜਾਵੇ?
ਟੀਮਸ ਈਓ ਸਾਹਿਬ ਨੇ ਦੱਸਿਆ ਜਿਵੇਂ ਇਹਨਾਂ ਦੀ ਟੀਮ ਨਾਲ ਸਾਡੇ ਚੱਲਦੀ ਹੈ, ਉੱਥੇ ਜਿੱਥੇ ਕਿਤੇ ਪ੍ਰੋਬਲਮ ਹੁੰਦੀ ਹੈ ਉੱਥੇ ਚਲਾਨ ਵਗੈਰਾ ਵੀ ਕੱਟੇ ਜਾ ਰਹੇ ਆ ਕਮੇਟੀ ਵੱਲੋਂ, ਬਟ ਜਿਹੜਾ ਉਹ ਡਿਟੇਲਸ ਈਓ ਸਾਹਿਬ ਦੱਸਣਗੇ ਅੱਗੇ। ਅਤੇ ਬਾਕੀ ਨਿੰਨਿਆਨਵੇਂ ਪਰਸੈਂਟ ਸਾਨੂੰ ਪੂਰੀ ਕੋਆਪਰੇਸ਼ਨ ਮਿਲ ਰਹੀ ਹੈ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈ।
ਸਰ, ਸੀਜ਼ਨ
ਸਰ, ਕੋਈ ਡੈਥ ਦਾ ਕੋਈ ਤਾਂ ਨਹੀਂ ਸਾਹਮਣੇ ਆਇਆ ਡੇਂਗੂ ਦੇ ਨਾਲ?
ਨਹੀਂ, ਡੈਥ ਕੇਸ ਕੋਈ ਨਹੀਂ ਹੈ ਡੇਂਗੂ ਨਾਲ ਹਾਲੇ ਤੱਕ, ਟੱਚਵੁੱਡ, ਅਤੇ ਸਾਰੇ ਪੇਸ਼ੈਂਟ ਸਟੇਬਲ ਨੇ।
ਸਰ, ਹਰ ਵਾਰੀ ਸੀਜ਼ਨ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਇਹ ਸਥਿਤੀ ਆਉਂਦੀ ਹੈ। ਹੈਲਥ ਡਿਪਾਰਟਮੈਂਟ ਵੱਲੋਂ ਪਹਿਲਾਂ ਵੀ ਕੋਈ ਇੰਤਜ਼ਾਮ ਕੀਤੇ ਗਏ ਸੀ ਜਾਂ ਕੋਈ ਤਿਆਰੀ ਹੈਗੀ ਸੀ?
ਸ ਸਾਡੀ ਐਕਟੀਵਿਟੀ ਤਿੰਨ ਮਹੀਨੇ ਤੋਂ ਚੱਲ ਰਹੀ ਹੈ ਜੀ। ਇਹ ਸੈਕਿੰਡ ਰਾਊਂਡ ਹੈ ਜਿਹੜਾ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ।
ਇਹ ਐਵੇਂ ਨਹੀਂ ਹੈ ਵੀ ਸਾਡੇ ਵੱਲੋਂ ਕੋਈ ਕਮੀ ਰਹੀ ਗਈ ਹੈ, ਕਿਉਂਕਿ ਕਈ ਜਗ੍ਹਾ ਇਹ ਹੁੰਦਾ ਵੀ ਆਪਣੇ ਘਰ ਦੇ ਐਡਮਿਟ ਨਹੀਂ ਕਰਦੇ, ਵੀ ਹਾਂਜੀ ਐਂਟਰ ਨਹੀਂ ਹੋਣ ਦਿੰਦੇ, ਅਤੇ ਉੱਥੇ ਹੋ ਸਕਦਾ ਲਾਰਵਾ ਬਚ ਜਾਂਦਾ, ਜਾਂ ਫਿਰ ਬਾਹਰ ਕਿਤੇ ਸਫਾਈ ਨਾ ਹੋਵੇ, ਉੱਥੇ ਵੀ ਹੋ ਜਾਂਦਾ। ਪਰ ਸਾਡੀ ਟੀਮ ਜਿਹੜੀ ਰੈਗੂਲਰ ਤਿੰਨ ਮਹੀਨੇ ਤੋਂ ਅਸੀਂ ਪਹਿਲਾਂ ਹੀ ਇਹਨਾਂ ਨੂੰ ਐਕਟੀਵੇਟ ਕੀਤਾ ਹੋਇਆ ਸੀ ਵੀ ਡੋਰ ਟੂ ਡੋਰ ਜਾ ਕੇ। ਹਾਂ, ਫੋਗਿੰਗ ਨੋ ਡਾਊਟ ਹੁਣ ਸ਼ੁਰੂ ਕੀਤੀ ਗਈ ਹੈ ਕੋਈ ਮਹੀਨਾ ਕੁ ਪਹਿਲਾਂ, ਕਿਉਂਕਿ ਹੁਣ ਜਦੋਂ ਸੀਜ਼ਨ ਆਉਂਦਾ ਉਦੋਂ ਹੀ ਆਪਾਂ ਜ਼ਿਆਦਾ ਐਕਟਿਵਲੀ ਫੋਗਿੰਗ ਕਰਦੇ ਹਾਂ।
ਕਿਤੇ ਨਾ ਕਿਤੇ ਲੱਗਦਾ ਨਹੀਂ ਜਿਨ੍ਹਾਂ ਦੇ ਵੱਲੋਂ ਨਾ ਕੀਤੀ ਜਾਂਦੀ ਕੋਈ ਪੁਲਿਸ ਕਾਰਵਾਈ ਜਾਂ ਕੁਝ ਉਹਨਾਂ ਦੇ ਕੰਪਲੇਂਟ ਵਗੈਰਾ ਦਿੱਤੀ ਜਾਵੇ?
ਨਹੀਂ, ਪੁਲਿਸ ਤਾਂ ਨਹੀਂ ਹੈ, ਬਟ ਥਿੰਗ is ਕਿ ਉਹਨਾਂ ਨੂੰ ਸਮਝਾਉਂਦੇ ਆ ਤਾਂ ਅਗਲੇ ਮੰਨ ਵੀ ਜਾਂਦੇ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈ। ਪਰ ਬਾਕੀ ਜੋ ਡਿਟੇਲਸ ਹੈ ਉਹ ਤੁਹਾਨੂੰ ਇਹ ਦੱਸਣਗੇ, ਕਿਉਂਕਿ ਇਹਨਾਂ ਦਾ ਜ਼ਿਆਦਾ ਉੱਥੇ ਇਸ਼ੂ ਹੁੰਦਾ ਕਿ ਪੇਸ਼ੈਂਟ ਫੋਗਿੰਗ ਕਰਾਉਣੀ ਹੈ, ਸਿਸਟਮ ਹੈ, ਉਹ ਦੱਸ ਦੇਣਗੇ ਤੁਹਾਨੂੰ ਕੋਈ ਇਸ਼ੂ ਆਇਆ।
ਹੁਣ ਤੱਕ ਇੱਕ ਸੌ ਸਤਾਹਠ ਚਲਾਨ ਕਰ ਚੁੱਕੇ ਹਾਂ ਜਿਨ੍ਹਾਂ ਦਾ ਲਾਰਵਾ ਮਿਲਿਆ ਹੈ ਔਰ ਲੋਕ ਚਲਾਨ ਭੁਗਤ ਵੀ ਲਏ ਹੈ। ਕੁਝ ਦਿੱਕਤਾਂ ਆਉਂਦੀਆਂ ਜਦੋਂ ਫੀਲਡ 'ਚ ਸਾਡਾ ਸਟਾਫ ਜਾਂਦਾ, ਕਈ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ ਵੀ ਘਰੇ ਕੋਈ ਆਏ ਹੋਏ ਨਹੀਂ, ਸਾਡੇ ਘਰ ਨਹੀਂ ਹੈ, ਔਰ ਇਸ ਕਰਕੇ ਉਹਨਾਂ ਦੇ ਘਰ ਕਈ ਲਾਰਵਾ ਪਨਪ ਜਾਂਦਾ ਔਰ ਬਿਮਾਰੀ ਦਾ ਖਦਸ਼ਾ ਵੀ ਹੋ ਜਾਂਦਾ। ਔਰ ਸਾਡੇ ਕੋਲ ਜਿਹੜੀ ਹੈ ਇੱਕ ਮਸ਼ੀਨ ਅਸੀਂ ਰੀਸੈਂਟਲੀ ਠੀਕ ਕਰਵਾਈ ਹੈ, ਪਿਛਲੇ ਸਾਲ ਖਰਾਬ ਸੀ, ਮੈਂ ਹੁਣ ਠੀਕ ਕਰਵਾਈ ਹੈ, ਉਹ ਦਸ ਕੁ ਦਿਨਾਂ ਚੱਲਦੀ ਹੈ। ਉਹ ਮਸ਼ੀਨ ਮਾਊਂਟਡ ਹੈ, ਉੱਪਰ ਫਿਟਿੰਗ ਹੈ। ਦੋ ਸਾਡੇ ਕੋਲ ਸ਼ੋਲਡਰ ਮਾਊਂਟਡ ਹੈ ਔਰ ਦੋ ਸਾਡੇ ਕੋਲ ਸਪਰੇਅ ਪੰਪ ਨੇ ਜਿਹੜੇ ਅਸੀਂ ਨਾਲੀਆਂ 'ਤੇ ਇਨਸੈਕਟੀਸਾਈਡ ਕਰਦੇ ਹਾਂ, ਤਾਂ ਕਿ ਅੱਜ ਤੋਂ ਅਸੀਂ ਪਹਿਲਾਂ ਵੀ ਕਾਲਾ ਤੇਲ ਵੀ ਔਰ ਨਾਲੀਆਂ 'ਚ ਪਾਉਣਾ ਸ਼ੁਰੂ ਕੀਤਾ ਹੈ ਤਾਂ ਕਿ ਮੱਛਰਾਂ 'ਤੇ ਇਹਦਾ ਕਾਬੂ ਪਾਇਆ ਜਾ ਸਕੇ।
ਸਰ, ਜਿਹੜੀ ਫੋਗਿੰਗ ਮਸ਼ੀਨਾਂ ਤੁਸੀਂ ਦੱਸਦੇ ਹੋ, ਇਹ ਪੂਰੇ ਫਾਜ਼ਿਲਕਾ ਨੂੰ ਕਿੰਨੇ ਟਾਈਮ 'ਚ ਕਵਰ ਕਰ ਸਕਦੀਆਂ ਜੀ?
ਅਸੀਂ ਇੱਕ ਵਾਰੀ ਤਾਂ ਰਾਊਂਡ ਸਾਰੇ ਵਾਰਡਾਂ ਦਾ ਮਾਰ ਚੁੱਕੇ ਹਾਂ ਔਰ ਜਿੱਥੇ ਹੌਟਸਪੋਟ ਹੈ ਇਹ ਜ਼ਿਆਦਾ ਥੋੜ੍ਹੀ, ਉੱਥੇ ਤਿੰਨ ਤਿੰਨ ਵਾਰੀ ਵੀ ਗਈ ਹੈ, ਲੇਕਿਨ ਦੂਜਾ ਰਾਊਂਡ ਸਾਡਾ ਸ਼ੁਰੂ ਹੋ ਚੁੱਕਿਆ ਹੈ।
ਹੌਟਸਪੌਟ ਕਿੰਨੇ ਕੁ ਨੇ ਫਾਜ਼ਿਲਕਾ ਸਰ?
ਹੌਟਸਪੋਟ ਰਾਧਾ ਸੁਆਮੀ ਕਲੋਨੀ ਹੈ, ਹੋਰ ਕੀ ਆਪਣਾ ਜੱਟੀਆਂ ਮੁਹੱਲਾ, ਦੋ ਤਿੰਨ ਮੁਹੱਲੇ ਹੈ ਜਿੱਥੇ ਥੋੜ੍ਹਾ ਜ਼ਿਆਦਾ ਹੈ। ਆਦਰਸ਼ ਨਗਰ ਅਸੀਂ ਚਾਰ ਵਾਰੀ ਫੋਗਿੰਗ ਕਰਵਾਈ ਹੈ।
ਜੀ।
ਤਾਂ
ਸਰ, ਜੁਰਮਾਨਾ ਕਿੰਨਾ ਕੀਤਾ ਗਿਆ ਜਿਨ੍ਹਾਂ ਦੇ ਘਰੇ ਲਾਰਵਾ ਮਿਲਦੇ ਨੇ?
ਦੋ ਸੌ ਰੁਪਏ ਪਹਿਲੀ ਵਾਰੀ, ਜੇ ਦੁਬਾਰਾ ਮਿਲਦਾ ਤਾਂ ਫਿਰ ਵੱਧ।
ਵੱਧ ਜਾਂਦਾ ਜੀ। ਤਾਂ ਹੋਰ ਵੀ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਨਾਲ?
ਮੈਸੇਜ ਇਹੀ ਹੈ ਵੀ ਸਾਨੂੰ ਕੋਆਪਰੇਟ ਕੀਤਾ ਜਾਵੇ ਔਰ ਆਪਦੇ ਘਰ ਧਿਆਨ ਰੱਖਿਆ ਜਾਵੇ ਵੀ ਜਿਹੜਾ ਕੋਈ ਪਾਣੀ ਖੜ੍ਹਾ ਜਾਂ ਅਸੀਂ ਮਨੀ ਪਲਾਂਟ ਬਾਕਸ 'ਚ ਲਗਾ ਦਿੰਦੇ ਹਾਂ, ਉਹਦਾ ਪਾਣੀ ਜ਼ਰੂਰ ਬਦਲਿਆ ਜਾਵੇ, ਜਾਂ ਕੋਈ ਅਸੀਂ ਪਸ਼ੂਆਂ ਪਕਸ਼ੀਆਂ ਵਾਸਤੇ ਪਾਣੀ ਰੱਖਦੇ ਹਾਂ, ਕਈ ਵਾਰੀ ਲੋਕ ਰੱਖਦੇ ਪੀਣ ਵਾਸਤੇ, ਉਹਦਾ ਪਾਣੀ ਵੀ ਕੰਟੀਨਿਊਸ ਬਦਲਿਆ ਜਾਵੇ। ਪਾਣੀ ਨਾ ਖੜ੍ਹਾ ਸਾਫ਼ ਹੁੰਦਾ ਤੇ ਫਰਿੱਜ ਦੇ ਮਗਰ ਪਾਣੀ ਇਕੱਠਾ ਹੁੰਦਾ, ਇੱਥੇ ਹੀ ਇਹ ਲਾਰਵਾ ਪੈਦਾ ਹੁੰਦਾ ਹੈ। ਔਰ
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪਾਣੀ ਭਰਿਆ ਜਾਂਦਾ, ਤਾਂ ਉਹਨੂੰ ਕਿੰਨੇ ਦਿਨਾਂ ਬਾਅਦ ਜਿਹੜਾ ਉਹਨਾਂ ਨੂੰ ਚੇਂਜ ਕਰਨਾ ਚਾਹੀਦਾ ਹੈ?
ਉਹ ਤਿੰਨ ਚਾਰ ਦਿਨਾਂ ਬਾਅਦ ਫਰੀਕੁਐਂਟਲੀ ਕਰ ਲੈਣਾ ਚਾਹੀਦਾ। ਦੇਖੋ, ਲਾਰਵਾ ਜਦੋਂ ਪੈਦਾ ਹੋ ਜਾਂਦਾ ਤਾਂ ਆਹ ਜਿਹੜਾ ਉਹਨੂੰ ਸੀਜ਼ਨ ਮਿਲਦਾ ਉਹਦੇ ਵਾਸਤੇ ਬੜਾ ਇੱਕੋ ਦਮ ਫਿਰ ਉਹ ਫੈਲਦਾ। ਧਿਆਨ ਰੱਖਿਆ ਜਾਵੇ ਤਾਂ ਕਿ ਤੁਹਾਡੇ ਬੱਚੇ ਔਰ ਤੁਸੀਂ ਬਿਲਕੁਲ ਸੁਰੱਖਿਅਤ ਰਹਿ ਸਕੋ। ਅਸੀਂ ਹਰ ਵੇਲੇ ਪ੍ਰਸ਼ਾਸਨ ਪ੍ਰਸ਼ਾਸਨ ਲੋਕਾਂ ਦੇ ਸੇਵਾ ਲਈ ਉਪਲਬਧ ਰਹੇ।